ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਹੈਲਪਲਾਈਨ ਨੰਬਰ ਹੈ, ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਕਿਸਾਨ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦਾ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਅੱਜ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ Ford ਟਰੈਕਟਰ ਦੀ। ਇਹ 1992 ਮਾਡਲ Ford ਹੈਗਾ ਜੀ, ਪੰਜਾਬ ਨੰਬਰ ਤੇ ਸੈਕੰਡ ਪਾਰਟੀ ਦਾ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈਗਾ। ਬਿਲਕੁਲ ਨਵੇਂ ਵਾਂਗੂ ਟਰੈਕਟਰ ਤਿਆਰ ਹੋਇਆ, ਸਾਰਾ ਓਰੀਜਨਲ ਕੰਡੀਸ਼ਨ 'ਚ ਤਿਆਰ ਹੋਇਆ ਟਰੈਕਟਰ। ਸਿੰਪਲ ਸਟੀਅਰਿੰਗ ਰੱਖਿਆ ਗਿਆ ਟਰੈਕਟਰ ਨੂੰ ਤੇ ਇੰਜਣ ਗੇਅਰ ਦਾ ਕੰਮ ਸਾਰਾ ਟਰੈਕਟਰ ਦਾ A to Z ਕੀਤਾ ਗਿਆ ਹੈਗਾ। ਤੇ ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਰੰਗ ਪੇਂਟ ਬਾਰੇ। 4K ਦਾ ਰੰਗ ਕੀਤਾ ਹੋਇਆ ਟਰੈਕਟਰ ਨੂੰ, ਇੰਜਣ ਵਗੈਰਾ ਕਰਕੇ ਬਾਅਦ ਚੋਂ ਪੇਂਟ ਮਾਰਿਆ ਗਿਆ। ਸਾਰਾ ਆਪਣਾ ਵਰਕ ਇੰਜਣ ਵਗੈਰਾ ਦਾ ਕਰਕੇ, ਬ੍ਰੇਕਾਂ ਵਗੈਰਾ ਦਾ ਕਰਕੇ ਤੇ ਬੈਟਰੀ ਵਗੈਰਾ ਤੇ ਟਾਇਰ ਚਾਰੇ ਨਵੇਂ ਪਾਏ ਗਏ ਨੇ। Fibre hood, music system, bumper ਵਗੈਰਾ ਤੇ ਐਕਸਟਰਾ ਲਾਈਟਾਂ ਵਗੈਰਾ, ਹਾਰਨ ਵਗੈਰਾ ਬਿਲਕੁਲ ਹੀ ਸ਼ੌਂਕ ਨਾਲ ਵੀਰਾਂ ਨੇ ਤਿਆਰ ਕੀਤਾ ਹੋਇਆ, ਜਿਹਦੇ ਵਿੱਚ ਕੋਈ ਵੀ ਤਥਾ ਨਹੀਂ। ਖੇਤੀਬਾੜੀ ਦੇ ਵਿੱਚ ਵੀ ਜਿਹੜਾ ਆਪਾਂ Ford ਤੋਂ ਇਹ ਤੋਂ ਫੁੱਲ ਕੰਮ ਲੈ ਸਕਦੇ ਹਾਂ। ਇਹ ਗੱਲ ਨਹੀਂ ਹੈਗੀ ਵੀ ਇਕੱਲਾ ਸ਼ੋਅ ਲਈ ਤਿਆਰ ਕੀਤਾ ਗਿਆ। ਖੇਤੀਬਾੜੀ ਦੇ ਵਿੱਚ ਜਿੰਨਾ ਹੋ ਸਕੇ ਆਪਾਂ ਇਹ ਤੋਂ ਉਨਾ ਕੰਮ ਲੈ ਸਕਦੇ ਹਾਂ। ਬੈਟਰੀ ਵਗੈਰਾ ਬਕਸਾ ਵੀਰਾਂ ਨੇ ਸਾਈਡ ਤੇ ਕੱਢਤਾ, ਮਗਰਾਟ ਵਗੈਰਾ ਨਵੇਂ ਲਾਤੇ ਜਮਾਂ। ਰਿਮ ਵਗੈਰਾ ਤੁਸੀਂ ਕਿਤੇ ਵੀ ਕੰਡੀਸ਼ਨ ਤੇ ਜਰਾਈ ਗਲਾਈ ਨਹੀਂ ਟਰੈਕਟਰ ਦੇ ਦੇਖ ਸਕਦੇ ਵੀ ਜਰ ਦੇ ਉੱਤੇ ਕਿਤੇ ਵੀ ਵੀਰਾਂ ਨੇ ਪੇਂਟ ਮਾਰਿਆ ਹੋਵੇ। ਉਹ ਪਾਰਟ ਬਿਲਕੁਲ ਨਵਾਂ ਪਾ ਕੇ ਪੇਂਟ ਮਾਰਿਆ ਹੋਇਆ ਟਰੈਕਟਰ ਦੇ। ਟਰੈਕਟਰ ਦਾ 1,95,000 ਰੁਪਈਆ ਰੇਟ ਹੈ ਤੇ ਬਾਕੀ ਮਾਲਕ ਭਰਾ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਸੋ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ।